ਪਿਛਲੇ ਦਿਨੀਂ ਜੋ ਸ਼੍ਰੋਮਣੀ ਅਕਾਲੀ ਦਲ 'ਚ ਥੋੜ੍ਹਾ ਬਹੁਤਾ ਆਪਸ ਦੇ ਵਿੱਚ ਫਰਕ ਪਿਆ ਹੋਇਆ, ਉਹਦੇ ਵਿੱਚ ਇਹ ਸ਼੍ਰੋਮਣੀ ਅਕਾਲੀ ਦਲ ਭਰਤੀ ਦਾ ਇੱਕ ਸਮੱਸਿਆ ਸਾਹਮਣੇ ਆਈ ਸੀ, ਜਿਹਦੇ ਸੁਲਝ ਹੱਲ ਲਈ ਸਾਡੇ ਸਭ ਦੇ ਸਤਿਕਾਰਯੋਗ, ਮਾਣਯੋਗ, ਆਦਰਯੋਗ ਅਕਾਲ ਤਖਤ ਸਾਹਿਬ, ਉਹਦੇ ਜਥੇਦਾਰ ਸਾਹਿਬ ਨੇ ਇੱਕ ਸੱਤ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਸੀ। ਉਹਨਾਂ 'ਚ ਤਾਂ ਠੀਕ ਸੀ, ਪਰ ਇਹ ਉਹ ਸੱਤ ਮੈਂਬਰੀ ਕਮੇਟੀ ਦੀਆਂ ਦੋ ਮੀਟਿੰਗਾਂ, ਇੱਕ ਚੰਡੀਗੜ੍ਹ, ਇੱਕ ਪਟਿਆਲੇ ਹੋਈ ਆ। ਤਿੰਨ ਤਿੰਨ ਘੰਟੇ ਮੀਟਿੰਗਾਂ ਚੱਲਦੀਆਂ ਰਹੀਆਂ, ਬਹੁਤ ਖੁੱਲ੍ਹ ਕੇ ਵਿਚਾਰਾਂ ਵੀ ਹੋਈਆਂ। ਮੈਂ ਸਮਝਦਾ ਬਾਕੀ ਸਾਰੇ ਮੈਂਬਰ ਸੀ, ਉਹ ਮੇਰੇ ਨਾਲ ਸਾਰੇ ਸਿਆਣੇ ਸੀਗੇ, ਬਹੁਤ ਅੱਛੇ ਸੀ, ਬੜੇ ਵਿਦਵਾਨ ਵੀ ਸੀਗੇ, ਪਰ ਇਹ ਅਫਸੋਸ ਹੈ ਉਹ ਸਾਰੀਆਂ ਮੀਟਿੰਗਾਂ ਦੇ ਕਰਨ ਦੇ ਬਾਵਜੂਦ ਵੀ ਕੋਈ ਕਿਸੇ ਸਾਰਥਕ ਨਤੀਜੇ ਅਸੀਂ ਨਹੀਂ ਪਹੁੰਚ ਸਕੇ। ਉਹਦੀ ਮੈਨੂੰ ਔਖ ਲੱਗੀ, ਸਭ ਨੂੰ ਹੈ। ਅਤੇ ਅੱਜ ਦੀ ਮੀਟਿੰਗ ਦੇ ਬਾਰੇ ਅਨਿਸ਼ਚਿਤਤਾ ਬਣੀ ਆ, ਕਿਉਂਕਿ ਪ੍ਰਧਾਨ ਤਾਂ ਸਿਰਫ ਪ੍ਰਧਾਨ ਸੀ ਜਿਹੜਾ ਉਹ ਅਕਾਲ ਤਖਤ ਸਾਹਿਬ ਨੇ ਨਿਯੁਕਤ ਕੀਤਾ ਗਿਆ ਸੀ। ਉਹ ਅਸਤੀਫਾ ਦੇ ਕੇ ਹੁਣ ਕੋਈ ਕੌਣ ਪ੍ਰਧਾਨ ਹੈ, ਕੌਣ ਹੈ, ਅਸੀਂ ਆਪਣੇ ਆਪ ਤੋਂ ਬਣ ਨਹੀਂ ਸਕਦੇ, ਇਹ ਤਾਂ ਅਕਾਲ ਤਖਤ ਸਾਹਿਬ ਹੀ ਕਰ ਸਕਦੇ ਸੀਗੇ। ਇਸ ਦੇਖ ਕੇ ਜਿਹਦੇ ਭੰਬਲ ਭੂਸਾ ਪਿਆ ਹੋਇਆ, ਉਸ ਨੂੰ ਦੇਖਦਿਆਂ ਹੋਇਆਂ ਮੈਂ ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਚਿੱਠੀ ਲਿਖੀ ਹੈ ਵੀ ਆਹ ਹਾਲਾਤ ਨੇ, ਇਹਨਾਂ ਹਾਲਾਤ ਦੇ ਵਿੱਚ ਜੇ ਮੈਨੂੰ ਤਾਂ ਇਹ ਤੋਂ ਫਾਰਗ ਕੀਤਾ ਜਾਵੇ ਅਤੇ ਉਹ ਅੱਗੇ ਉਹ ਫੈਸਲਾ ਹੋ ਲੈਣਗੇ ਕੀ ਕਰਨਾ ਕੀ ਨਹੀਂ ਕਰਨਾ। ਇਸ ਕਰਕੇ ਉਹ ਮੀਟਿੰਗ ਜੇ ਕੌਣ ਕਰੇਗਾ, ਕਿਸ ਤਰ੍ਹਾਂ ਕਰੇਗਾ, ਇਹ ਤੁਸੀਂ ਆਪ ਸਮਝੋ। ਜਿਹਦਾ ਮੀਟਿੰਗ ਕਨਵੀਨ ਕਰਨਾ ਬੰਦਾ ਉਹੀ ਹੈ ਨੀਗਾ। ਇਸ ਕਰਕੇ ਉਹ ਜਾਂ ਤਾਂ ਉਹ ਕੁਛ ਸਾਨੂੰ ਸੇਧ ਕਰੇ, ਸੇਧ ਕਰ ਦਿੱਤੇ ਜੀ। ਪ੍ਰਧਾਨਗੀ ਜਿਹੜਾ ਕੋਈ ਅਕਾਲੀ ਦਲ ਆ, ਕੋਈ ਹੋਰ ਚੀਜ਼ ਆ, ਉਹਦਾ ਨੰਬਰ ਦੁਬਾਰਾ ਕਰ ਲਏਗਾ। ਇਹ ਅਕਾਲ ਤਖਤ ਸਾਹਿਬ ਦੇ ਜ- ਸ- ਉਹ ਬਣਾਈ ਹੋਈ ਕਮੇਟੀ, ਇਹ ਤਾਂ ਹੁਣ ਉਹੀ ਕਰ ਸਕਦੇ ਵੀ ਇਹ ਹੁਣ ਇਹ ਤੋਂ ਬਾਅਦ ਇਹੀ ਕਰੇਗਾ, ਕੋਈ ਫੈਸਲਾ ਆਇਆ ਨਹੀਂ। ਇਸ ਕਰਕੇ ਇਹ ਉਹ ਜਿਹੜੀ ਸਿਚੁਏਸ਼ਨ ਬਣੀ ਹੋਈ ਆ, ਮੈਂ ਤਾਂ ਮੇਰਾ ਪੰਜਾਹ ਸਾਲ ਦਾ ਤਜਰਬਾ, ਮੈਨੂੰ ਮ- ਮਹਿਸੂਸ ਹੁੰਦਾ ਸੀ ਕਿ ਇਹ ਅਸੀਂ ਇਹਦਾ ਕੋਈ ਕੰਟਰੀਬਿਊਸ਼ਨ ਨਹੀਂ ਕਰ ਸਕਦੇ ਪਰ
ਬਡੂੰਗਰ ਸਾਹਿਬ, ਕੀ ਲੱਗਦਾ ਕਿ ਹਰਜਿੰਦਰ ਸਾਹਿਬ ਧਾਮੀ ਜਦੋਂ ਮੀਟਿੰਗ ਚੱਲ ਰਹੀ ਤੇ ਇਸ ਦੇ ਵਿੱਚ ਅ, ਅਸਤੀਫਾ ਦੇਣਾ ਵਾਜਬ ਹੈ?
ਮੈਂ ਤੁਹਾਨੂੰ ਸਹੀ ਗੱਲ ਦੱਸਦਾ, ਸਾਡੇ ਨਾਲ ਕਦੇ ਉਹਨੇ ਗੱਲ ਤਾਂ ਕਰੀ ਨਹੀਂ, ਇਸ਼ਾਰਾ ਇਸ਼ਾਰਿਆਂ ਮਾਤਰ ਵੀ ਗੱਲ ਨਹੀਂ ਕੀਤੀ। ਨਹੀਂ, ਮੈਨੂੰ ਪਹਿਲਾਂ ਪਤਾ ਵੀ ਨਹੀਂ ਲੱਗਿਆ, ਮੇਰਾ ਟੈਲੀਫੋਨ ਬੰਦ ਸੀ, ਮੈਂ ਬਾਹਰ ਜਾ ਰਿਹਾ ਸੀਗਾ ਕੋਟੇ ਹਸਪਤਾਲ। ਇਹਦਾ ਬੇਦੀ ਮੇਰੇ ਨਾਲ ਸੀ, ਇਹਨੇ ਮੈਨੂੰ ਦੱਸਿਆ ਦੁਪਹਿਰੇ ਜਾ ਕੇ ਵੀ ਉਹ ਤਾਂ ਅਸਤੀਫਾ ਦਿੱਤਾ। ਅਤੇ ਅਸੀਂ ਜਦ ਤੋਂ ਤਬ ਚ ਕਰੇ ਰਾਤ ਨੂੰ ਗੱਲ ਹੋਈ ਸੀ ਵੀ ਸਾਨੂੰ ਕਿਉਂ ਹੁੰਦਾ, ਤੁਸੀਂ ਸਾਨੂੰ ਕਦੋਂ ਦੱਸ ਤਾਂ ਦਿੰਦੇ। ਉਹ ਕਦੇ ਨਹੀਂ ਕਦੇ ਚਾਰ ਉਹਨੇ ਸਿੱਧੀ ਗੱਲ ਤੇ ਅੱਜ ਵੀ ਕਿਹਾ, ਉਹ ਕੋਈ ਸਾਨੂੰ ਉਹਨੇ ਕੋਈ ਸਹੀ ਜਵਾਬ ਦਿੱਤਾ ਕਦੇ ਨਹੀਂ। ਇਹ ਕਿਹਾ ਉਹਨੇ ਹੁਣ ਉਹ
ਹੁਣ ਜਿਸ ਤਰ੍ਹਾਂ ਕਿ ਅੱਜ ਮੀਟਿੰਗ ਸੀ ਅੱਜ
ਇਹ ਮੀਟਿੰਗ ਬਾਰੇ ਮੈਂ ਕਿਹਾ ਸੀ ਵੀ ਤੁਸੀਂ ਦਿੱਤਾ ਸੀ ਤਾਂ ਮੀਟਿੰਗ ਤੁਸੀਂ ਸੱਦੀ ਹੋਈ ਸੀਗੀ, ਜੇ ਤੁਸੀਂ ਕੁਛ ਇਹਦੇ ਬਾਰੇ ਵੀ ਕਹਿਣਾ ਸੀਗਾ, ਉਹ ਚੁੱਪ ਹੋ ਗਏ।
ਹੁਣ ਅ, ਰੱਦ ਕਰ ਦਿੱਤੀ ਗਈ ਮੀਟਿੰਗ ਜਾਂ ਅੱਗੇ ਪਾਈ?
ਨਹੀਂ ਨਹੀਂ, ਕੁਛ ਵੀ ਨਹੀਂ। ਮੈਂ ਕਿਹਾ ਅਨਿਸ਼ਚਿਤਤਾ ਬਣੀ ਹੋਈ ਹੈ। ਦੇਖੋ, ਤੁਸੀਂ ਆਪ ਸਮਝੋ, ਦੁਬਾਰਾ ਮੈਂ ਰਿਪੀਟ it, ਇਹ ਕਮੇਟੀ ਅਕਾਲ ਤਖਤ ਦਾ ਜਥੇਦਾਰ ਸਾਹਿਬ ਨੇ ਬਣਾਈ ਸੀ, ਕੁਝ ਬਾਕਾਇਦਾ ਲਿਖਿਆ ਹੋਇਆ ਵੀ ਉਹ ਉਹ ਧਾਮੀ ਸਾਹਿਬ ਦਾ, ਠੀਕ ਹੈ।
ਉਹ ਜਦ- ਜਿਹੜਾ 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 ਜਿਹਨੇ ਪ੍ਰਧਾਨਗੀ ਕਰਨੀ ਉਹ ਪ੍ਰਧਾਨਗੀ ਛੱਡ ਗਏ, ਅਗਲੀ ਕੋਈ ਗੱਲ ਨਹੀਂ ਕਹਿ ਕੇ ਗਏ। ਹੁਣ ਕੌਣ ਕਰੇਗਾ? ਆਪਣੇ ਆਪ ਨਹੀਂ ਬਣ ਸਕਦੇ, ਠੀਕ ਹੈ।
ਹੁਣ ਤੁਹਾਡੇ ਵੱਲੋਂ ਅੱਗੇ ਮੀਟਿੰਗ ਦਾ ਹਿੱਸਾ ਬਣਿਆ ਜਾਏਗਾ ਤੁਹਾਡੇ ਵੱਲੋਂ?
ਨਹੀਂ ਨਹੀਂ, ਮੈਂ ਤਾਂ ਉਹਨੂੰ ਬੇਨਤੀ ਕਰਦੀ ਵੀ ਇਹ ਇਹ ਮੈਨੂੰ ਤੇ ਫਰਕ ਹੀ ਕਰ ਦਿਓ।
ਠੀਕ ਹੈ।